ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਤੇ ਹਾਸਿਆਂ ਦੇ ਇਸ ਪ੍ਰੋਗਰਾਮ ਵਿੱਚ। ਦੋਸਤੋ, ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਰੇ ਕਿਰਪਾ ਕਰਕੇ ਲਾਲ ਬਟਨ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਜਿਹੜਾ ਬਟਨ ਹੈ ਇਹਨੂੰ ਦੱਬਣਾ ਨਾ ਭੁੱਲਣਾ। ਦੋਸਤੋ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਤੁਸੀਂ ਵੀ ਇਸ ਪ੍ਰੋਗਰਾਮ ਵਿੱਚ ਆਪਦਾ ਹਿੱਸਾ ਪਾ ਸਕਦੇ ਹੋ ਜੀ, ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਇਸ WhatsApp number ਤੇ ਜੋ ਆ ਤੁਸੀਂ ਜੇ ਤੁਹਾਡੇ ਕੋਲ ਕੋਈ ਫਨੀ ਚੁਟਕਲਾ ਤਾਂ ਤੁਸੀਂ ਭੇਜ ਸਕਦੇ ਹੋ ਜੀ। ਦੋਸਤੋ, ਅੱਜ ਜਿਹੜੇ ਅਸੀਂ ਤੁਹਾਨੂੰ ਚੁਟਕਲੇ ਸੁਣਾਵਾਂਗੇ ਜੀ, ਉਹ ਦੀਪ ਬਾਂਗੜ ਸਾਹਿਬ ਨੇ ਭੇਜੇ ਨੇ ਜੀ ਮਲੋਟ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਉਹ ਕਹਿੰਦੇ ਜੀ ਇੱਕ ਇੱਕ ਵਾਰ ਮੈਡਮ ਪੜ੍ਹਾਈ ਜਾਂਦੀ ਸੀ ਬੱਚਿਆਂ ਨੂੰ, ਕਹਿੰਦੀ ਬੱਚਿਓ ਤੁਹਾਨੂੰ ਪਤਾ ਆਪਣੇ ਪੂਰਵਜ ਬਾਂਦਰ ਸੀ। ਇੱਕ ਜਵਾਕ ਉੱਠ ਕੇ ਕਹਿੰਦਾ ਜੀ ਤੁਹਾਡੇ ਹੋਣਗੇ, ਸਾਡੇ ਤਾਂ ਚੌਧਰੀ ਸੀ ਚੌਧਰੀ। ਕਹਿੰਦੇ ਜੀ ਇੱਕ ਬੰਦਾ ਇੱਕ ਹੁੱਕਾ ਪੀ ਰਿਹਾ ਸੀ ਦਸ ਮੀਟਰ ਲੰਬੀ ਪੈਪ ਲਾ ਕੇ, ਤਾਂ ਦੂਜੇ ਬੰਦੇ ਨੇ ਉਹਨੂੰ ਪੁੱਛਿਆ, ਉਹ ਕਹਿੰਦਾ ਐਡੀ ਪੈਪ ਲਾਈ ਆ ਤੂੰ, ਕੀ ਗੱਲ? ਉਹ ਕਹਿੰਦਾ ਵੀਰੇ ਮੈਨੂੰ ਡਾਕਟਰ ਨੇ ਕਿਹਾ ਹੋਇਆ ਵੀ ਤੂੰ ਤੂੰ ਤੰਬਾਕੂ ਤੋਂ ਦੂਰ ਰਹਿਣਾ। ਇੱਕ ਬੰਦਾ ਜੀ ਆਪਦੀ ਜਨਾਨੀ ਨਾਲ ਰਾਤ ਨੂੰ ਪਿਆ ਤੇ ਕਹਿੰਦਾ ਨੀਂਦ ਹੀ ਨਹੀਂ ਆ ਰਹੀ। ਉਹਦੀ ਜਨਾਨੀ ਕਹਿੰਦੀ ਫਿਰ ਨੀਂਦ ਨਹੀਂ ਆਉਂਦੀ ਐਂ ਕਰ, ਰਸੋਈ 'ਚ ਭਾਂਡੇ ਮਾਂਜਣ ਵਾਲੇ ਬਹਿ ਜਾ ਕੇ ਮਾਂਜਿਆ। ਉਹ ਕਹਿੰਦਾ ਨਹੀਂ ਨਹੀਂ ਮੈਂ ਤਾਂ ਨੀਂਦ 'ਚ ਬੋਲਦਾ। ਇੱਕ ਬੰਦੇ ਨੇ ਜੀ ਆਪਦੀ ਘਰ ਵਾਲੀ ਦੀ ਸਬਜ਼ੀ ਬਣਾਉਂਦੀ ਦੀ ਫੋਟੋ ਖਿੱਚ ਕੇ ਫੇਸਬੁੱਕ ਤੇ ਪਾਤੀ ਜੀ। ਤਾਂ ਜਦੋਂ ਰੋਟੀ ਖਾਣ ਲੱਗਿਆ ਉਹ, ਤਾਂ ਉਹ ਕਹਿੰਦਾ ਉਹ ਕਿਹੋ ਜਿਹੀ ਸਬਜ਼ੀ ਬਣਾਈ ਆ, ਜਮਾਂ ਹੀ ਬੇਕਾਰ। ਉਹ ਕਹਿੰਦੀ ਐਵੇਂ ਨਾ ਭਕਾਈ ਮਾਰੀ ਚੱਲ, ਤੈਨੂੰ ਪਤਾ ਇਹ ਸਬਜ਼ੀ ਬਣਾਉਣ ਦੀ ਫੋਟੋ ਤੇ ਤਿੰਨ ਸੌ ਲਾਈਕ ਆ ਗਏ, ਪੰਜਾਹ ਜਣਿਆਂ ਨੇ ਕਮੈਂਟ ਕਰਕੇ ਯਮੀ ਲਿਖਿਆ ਤੇ ਤੇਰੇ ਨਖਰੇ ਹੇਠ ਨਹੀਂ ਆਉਂਦੀ। ਇੱਕ ਜੀ ਕੰਜੂਸ ਕੁੜੀ ਦੁਕਾਨ ਤੇ ਵਾਗੀ, ਦੁਕਾਨਦਾਰ ਨੂੰ ਕਹਿੰਦੀ ਕੋਈ ਸਸਤੀ ਜਿਹੀ ਸਾਬਣ ਦਿਖਾਓ ਜਿਹੜੀ ਘਸੇ ਵੀ ਨਾ ਤੇ ਜਿਹਨੂੰ ਲਾ ਕੇ ਮੇਰੇ ਮੂੰਹ ਤੇ ਲਾਲੀ ਆ ਜੇ। ਦੁਕਾਨਦਾਰ ਆਪਦੇ ਨੌਕਰ ਨੂੰ ਕਹਿੰਦਾ ਰਾਮੂ ਐਂ ਕਰ ਵੀ ਇੱਥੋਂ ਇਹਨੂੰ ਇੱਕ ਝਾਵਾਂ ਦੇ ਦੇ। ਬੰਦੇ ਦੇ ਘਰ ਵਾਲੀ ਕੋਲੇ ਜੀ ਬੱਚਾ ਹੋਇਆ ਤਾਂ ਹਸਪਤਾਲ 'ਚ ਜਦੋਂ ਉਹ ਗਿਆ ਤਾਂ ਨਰਸ ਨੇ ਉਹ ਬੱਚਾ ਉਹ ਬੰਦੇ ਦੇ ਹੱਥ 'ਚ ਫੜਾਤਾ, ਕਹਿੰਦੀ ਆਹ ਲਓ ਫੜ ਲਓ। ਤਾਂ ਜਵਾਕ ਨੇ ਜੀ ਉਹਦੇ ਉੱਤੇ ਸ਼ੂਸ਼ੂ ਕਰਤਾ। ਉਹ ਬੰਦਾ ਨਰਸ ਨੂੰ ਕਹਿੰਦਾ ਜੀ ਮੇਰੀ ਗੱਲ ਸੁਣੋ, ਕੋਈ ਚੱਜ ਦਾ ਜਵਾਕ ਦਿਓ, ਇਹ ਤਾਂ ਪਹਿਲਾਂ ਹੀ ਲੀਕ ਕਰੀ ਜਾਂਦਾ, ਗਾਹਾਂ ਕੀ ਰੰਗ ਲਾਊ। ਇੱਕ ਬੰਦੇ ਦਾ ਜੀ ਨਵਾਂ ਨਵਾਂ ਵਿਆਹ ਹੋਇਆ ਤੇ ਉਹਦੀ ਘਰ ਵਾਲੀ ਬਹੁਤ ਚਬਰ ਚਬਰ ਕਰਿਆ ਕਰੇ, ਉਹਦਾ ਦਿਮਾਗ ਖਾ ਜਾ ਕਰੇ ਜੀ। ਇੱਕ ਦਿਨ ਉਹਦੀ ਘਰ ਵਾਲੀ ਬਿਮਾਰ ਹੋ ਗਈ, ਬਿਮਾਰ ਹੋ ਗਈ ਤਾਂ ਉਹ ਡਾਕਟਰ ਦੇ ਲੈ ਗਿਆ ਜੀ। ਡਾਕਟਰ ਨੇ ਮੂੰਹ 'ਚ ਥਰਮਾਮੀਟਰ ਪਾ ਕੇ ਘਰ ਵਾਲੀ ਦੇ ਕਹਿੰਦਾ ਮੂੰਹ ਬੰਦ ਕਰੋ। ਚਲੋ ਉਹਨੇ ਮੂੰਹ ਬੰਦ ਕਰ ਲਿਆ। ਤਾਂ ਉਹ ਬੰਦਾ ਦੇਖ ਕੇ ਬਹੁਤ ਭਾਵੁਕ ਹੋਇਆ। ਉਹ ਬੰਦਾ ਡਾਕਟਰ ਨੂੰ ਕਹਿੰਦਾ ਡਾਕਟਰ ਸਾਹਿਬ ਆਹ ਮੂੰਹ ਬੰਦ ਕਰਾਉਣ ਵਾਲਾ ਯੰਤਰ ਕਿੰਨੇ ਦਾ ਜੀ, ਇਹ ਦਿਓ ਮੈਨੂੰ। ਸੋ ਦੋਸਤੋ, ਜੇ ਤੁਹਾਡੇ ਕੋਲ ਵੀ ਇਦਾਂ ਦੇ ਫਨੀ ਚੁਟਕਲੇ ਜੀ ਤਾਂ ਇਸ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਜੀ। ਸਾਰੇ ਦੋਸਤਾਂ ਨੂੰ।